ਦੋਸਤੋ, ਕੇਲਾ ਇੱਕ ਐਸਾ ਫਲ ਹੈ ਜਿਹੜਾ ਕਿ ਖਾਣ ਨਾਲ ਸਾਡੇ ਸਰੀਰ ਦੇ ਵਿੱਚ ਬਹੁਤ ਜ਼ਿਆਦਾ ਊਰਜਾ ਪ੍ਰਾਪਤ ਹੁੰਦੀ ਹੈ ਅਤੇ ਇਹ ਊਰਜਾ ਤੋਂ ਭਰਪੂਰ ਹੈ, ਕਿਉਂਕਿ ਇਸ ਦੇ ਵਿੱਚ potassium, vitamin B6, B6, vitamin C ਅਤੇ ਬਹੁਤ ਸਾਰੇ ਮਿਨਰਲਸ ਤੇ ਵਿਟਾਮਿਨਸ ਪਾਏ ਜਾਂਦੇ ਹਨ। ਕੇਲਾ ਅਸੀਂ ਅਗਰ ਰੋਜ਼ਮੱਰਾ ਇੱਕ ਜਾਂ ਦੋ ਖਾਂਦੇ ਹਾਂ ਤਾਂ ਸਾਡੇ ਸਰੀਰ ਦੇ ਵਿੱਚ ਬਹੁਤ ਜ਼ਿਆਦਾ ਬਿਮਾਰੀਆਂ ਤੋਂ ਬਚਾਅ ਹੋ ਸਕਦਾ ਹੈ। ਸਭ ਤੋਂ ਪਹਿਲੇ ਨੰਬਰ 'ਤੇ ਅਸੀਂ ਕਹਿ ਸਕਦੇ ਹਾਂ, ਕੇਲਾ ਸਾਡੇ ਸਰੀਰ ਦੇ ਵਿੱਚ ਐਨਰਜੀ ਬੂਸਟ ਕਰਦਾ ਹੈ। ਐਨਰਜੀ ਬੂਸਟ ਹੋਣ ਦੇ ਨਾਲ ਸਾਡਾ ਸਰੀਰ ਜਿਹੜਾ ਹੈਗਾ ਥਕਾਵਟ ਤੋਂ ਥੱਕਿਆ ਥੱਕਿਆ ਜੇ ਹੁੰਦਾ ਹੈ ਤਾਂ ਉਹ ਸਾਡੀ ਥਕਾਵਟ ਦੂਰ ਹੁੰਦੀ ਹੈ ਅਤੇ ਅਸੀਂ ਸਾਡੇ ਸਰੀਰ ਦੇ ਵਿੱਚ ਐਨਰਜੀ ਮਹਿਸੂਸ ਕਰਦੇ ਹਾਂ। ਸੋ ਇੱਕ ਜਾਂ ਦੋ ਕੇਲੇ ਜ਼ਰੂਰ ਸਾਨੂੰ ਸੇਵਨ ਕਰਨੇ ਚਾਹੀਦੇ ਹਨ। ਤੇ ਦੂਸਰੇ ਨੰਬਰ 'ਤੇ ਅਸੀਂ ਕਹਿੰਦੇ ਹਾਂ ਕਿ ਕੇਲਾ ਜਿਹੜਾ ਹੈਗਾ ਸਾਡੇ ਹਾਰਟ ਦੇ ਲਈ ਬਹੁਤ ਹੀ ਮੁਫੀਦ ਹੈ, ਬਹੁਤ ਹੀ ਅੱਛਾ ਹੈ, ਕਿਉਂਕਿ ਇਸ ਦੇ ਵਿੱਚ ਪੋਟਾਸ਼ੀਅਮ ਬਹੁਤ ਜ਼ਿਆਦਾ ਮਾਤਰਾ ਵਿੱਚ ਪਾਇਆ ਜਾਂਦਾ ਹੈ ਤੇ ਪੋਟਾਸ਼ੀਅਮ ਦੀ ਮਾਤਰਾ ਜਿਹੜੀ ਹੈਗੀ ਸਾਡੇ ਹਾਰਟ ਦੇ ਵਿੱਚ ਜਿਹੜੀ ਹੈਗੀ ਜਾ ਕੇ ਇਹ ਹਾਰਟ ਸਟ੍ਰੋਕ ਤੋਂ ਜਿਹੜਾ ਬਚਾਉਂਦਾ ਹੈ, ਕਿਉਂਕਿ ਹਾਰਟ ਦੀ ਸਮੱਸਿਆ ਕੋਈ ਵੀ ਹੁੰਦੀ ਹੈ ਤਾਂ ਸਾਡੇ ਸਰੀਰ ਦੇ ਵਿੱਚ ਕੇਲਾ ਜਿਹੜਾ ਹੈਗਾ, ਖਾਸ ਤੌਰ 'ਤੇ ਇਸ ਦਾ ਸ਼ੇਕ ਬਣਾ ਕੇ ਅਗਰ ਪੀਤਾ ਜਾਵੇ, ਕੇਲੇ ਨੂੰ ਦੁੱਧ ਨਾਲ ਅਗਰ ਲਿੱਤਾ ਜਾਵੇ, ਤਾਂ ਇਹ ਬਹੁਤ ਲਾਭਕਾਰੀ ਹੁੰਦਾ ਹੈ। ਤੀਸਰੇ ਨੰਬਰ 'ਤੇ ਅਸੀਂ ਕਹਿ ਸਕਦੇ ਹਾਂ, ਜਿਹੜੇ ਐਕਸਰਸਾਈਜ਼ ਕਰਦੇ ਹਨ, ਉਹਨਾਂ ਨੂੰ ਜਿਹੜਾ ਹੈਗਾ ਅੱਧਾ ਘੰਟਾ ਪਹਿਲਾਂ ਕੇਲਾ ਜਿਹੜਾ ਹੈਗਾ ਦੁੱਧ ਦੇ ਵਿੱਚ ਪਾ ਕੇ ਪੀਣਾ ਚਾਹੀਦਾ ਹੈ, ਕਿਉਂਕਿ ਉਸ ਦੇ ਨਾਲ ਫਿਰ ਐਨਰਜੀ ਸਰੀਰ ਦੇ ਵਿੱਚ ਜ਼ਿਆਦਾ ਆਉਂਦੀ ਹੈ। ਤੇ ਚੌਥੇ ਨੰਬਰ 'ਤੇ ਅਸੀਂ ਕਹਾਂਗੇ ਕਿ ਕਬਜ਼ ਦੀ ਸਮੱਸਿਆ ਦੂਰ ਕਰਦਾ ਹੈ, ਕਿਉਂਕਿ ਸਾਡੇ ਸਰੀਰ ਦੇ ਵਿੱਚ ਜਿਹੜਾ ਡਾਈਜੈਸਟਿਵ ਸਿਸਟਮ ਹੈ, ਕੇਲਾ ਖਾਣ ਦੇ ਨਾਲ ਉਹ ਸਾਡੇ ਸਰੀਰ ਦੀ ਜਿਹੜੀ ਕਬਜ਼ ਵਗੈਰਾ ਹੁੰਦੀ ਹੈ ਤੇ ਉਸ ਨੂੰ ਇਹ ਦੂਰ ਕਰਦਾ ਹੈ। ਪੰਜਵੇਂ ਨੰਬਰ 'ਤੇ ਅਸੀਂ ਕਹਾਂਗੇ ਕਿ ਕੇਲਾ ਸਾਡੇ ਸਰੀਰ ਦੇ ਵਿੱਚ ਜਿਹੜਾ ਬਲੱਡ ਪ੍ਰੈਸ਼ਰ ਹੈ ਉਸ ਨੂੰ ਕੰਟਰੋਲ ਕਰਦਾ ਹੈ ਅਤੇ ਬਲੱਡ ਪ੍ਰੈਸ਼ਰ ਨੂੰ ਕੰਟਰੋਲ ਕਰਕੇ ਜਿਹੜਾ ਹੈਗਾ ਸਾਡੇ ਸਰੀਰ ਨੂੰ ਤੰਦਰੁਸਤ ਰੱਖਦਾ ਹੈ। ਤੇ ਛੇਵੇਂ ਨੰਬਰ 'ਤੇ ਅਸੀਂ ਕਹਾਂਗੇ ਕਿ ਖਾਂਸੀ ਜਿਹੜੀ ਹੈਗੀ ਹੈ ਕਈ ਦਫਾ ਹੁੰਦੀ ਹੈ, ਉਹ ਖਾਂਸੀ ਨੂੰ ਠੀਕ ਕਰਦਾ ਹੈ। ਇੱਕ ਇਲਾਇਚੀ ਅਤੇ ਦੋ ਕਾਲੀ ਮਿਰਚਾਂ ਕੇਲੇ ਦੇ ਵਿੱਚ ਰਗੜ ਕੇ ਪਾ ਕੇ ਤੇ ਉਸ ਦਾ ਮਿਸ਼ਰਣ ਬਣਾ ਕੇ ਅਸੀਂ ਜਿਹੜਾ ਹੈਗਾ ਕੇਲੇ ਦਾ ਸੇਵਨ ਕਰ ਸਕਦੇ ਹਾਂ। ਇਸ ਦੇ ਨਾਲ ਸਾਨੂੰ ਖਾਂਸੀ ਵਿੱਚ ਰਾਹਤ ਮਿਲੇਗੀ। ਅਤੇ ਸਾਡੇ ਸਰੀਰ ਦੇ ਵਿੱਚ ਜਿਹੜੀ ਹੈਗੀ ਹੈ, ਅਸੀਂ ਕਹਿ ਸਕਦੇ ਹਾਂ, ਸੱਤਵੇਂ ਨੰਬਰ 'ਤੇ ਅਸੀਂ ਇਹਦਾ ਜ਼ਿਕਰ ਕਰਾਂਗੇ ਕਿ ਮੈਨ ਪਾਵਰ ਜਿਹੜੀ ਹੈਗੀ ਆ ਉਹ ਸਾਡੇ ਸਰੀਰ ਦੇ ਵਿੱਚ ਉਹ ਜ਼ਿਆਦਾ ਵੱਧਦੀ ਹੈ ਅਤੇ ਕਿਉਂਕਿ ਸਾਡੇ ਸਰੀਰ ਦੇ ਵਿੱਚ ਕੇਲਾ ਖਾਣ ਦੇ ਨਾਲ ਜਿਹੜਾ ਹੈਗਾ ਐਨਰਜੀ ਪੈਦਾ ਹੁੰਦੀ ਹੈ। ਕੇਲੇ ਨੂੰ ਖਾਸ ਤੌਰ 'ਤੇ ਦੁੱਧ ਦੇ ਨਾਲ ਅਗਰ ਲਿੱਤਾ ਜਾਵੇ ਤਾਂ ਸਾਡੇ ਸਰੀਰ ਦੇ ਵਿੱਚ ਐਨਰਜੀ ਬੂਸਟ ਹੁੰਦੀ ਹੈ। ਤੇ ਸਕਿਨ ਦੀ ਸਮੱਸਿਆ ਹੁੰਦੀ ਹੈ ਤੇ ਬਾਲਾਂ ਦੀ ਸਮੱਸਿਆ ਹੁੰਦੀ ਹੈ, ਕੇਲਾ ਖਾਣ ਨਾਲ ਇਹ ਦੂਰ ਹੋ ਜਾਂਦੀ ਹੈ।
ਤੇ ਕੇਲੇ ਦੇ ਨਾਲ ਜਿਹੜਾ ਹੈਗਾ ਵਜ਼ਨ ਵੀ ਜਿਹੜਾ ਹੈਗਾ ਵੱਧਦਾ ਹੈ, ਕਿਉਂਕਿ ਇਸ ਦੇ ਵਿੱਚ ਕਾਰਬੋਹਾਈਡਰੇਟਸ ਜ਼ਿਆਦਾ ਮਾਤਰਾ ਵਿੱਚ ਪਾਏ ਜਾਂਦੇ ਹਨ। ਤਾਂ ਕੇਲਾ ਖਾਣ ਦੇ ਨਾਲ ਜਿਹੜਾ ਹੈਗਾ ਸਾਡੇ ਸਰੀਰ ਦਾ ਵਜ਼ਨ ਵੀ ਵੱਧਦਾ ਹੈ। ਸੋ ਇਹ ਜਿਹੜੇ ਹਨਗੇ, ਅਸੀਂ ਤੁਹਾਨੂੰ ਅੱਜ ਕੇਲੇ ਦੇ ਕੁਝ ਬੈਨੀਫਿਟਸ ਬਾਰੇ ਮੈਂ ਦੱਸਿਆ ਹੈ। ਤੇ ਇਹ ਜਿਹੜਾ ਹੈਗਾ ਇਸ ਨੂੰ ਖਾਣ ਦਾ ਸਹੀ ਤਰੀਕਾ ਸਾਨੂੰ ਥੋੜ੍ਹਾ ਜਿਹਾ ਪਤਾ ਹੋਣਾ ਚਾਹੀਦਾ ਹੈ, ਕਿਉਂਕਿ ਜਿਹੜੇ ਡਾਇਬੀਟਿਕ ਲੋਕ ਹਨ, ਜਿਨ੍ਹਾਂ ਦੇ ਡਾਇਬੀਟੀਜ਼ ਦੇ ਮਰੀਜ਼ ਹਨ, ਇਹਨਾਂ ਨੂੰ ਅਵਾਇਡ ਹੀ ਕਰਨਾ ਚਾਹੀਦਾ ਹੈ। ਤੇ ਕੇਲਾ ਖਾਸ ਤੌਰ ਤੇ ਸਵੇਰ ਸਵੇਰ ਜਿਹੜਾ ਹੈਗਾ ਉਹ ਫਰੈਸ਼ ਹੋਣ ਤੋਂ ਬਾਅਦ ਉਹ ਲੈਣਾ ਚਾਹੀਦਾ ਹੈ। ਅਤੇ ਇਹ ਇੱਕ ਕੇਲਾ ਜਿਹੜਾ ਹੈਗਾ ਸਵੇਰੇ ਸਵੇਰੇ ਉੱਠ ਕੇ ਖਾਣ ਨਾਲ ਜਿਹੜਾ ਹੈਗਾ ਸਾਡੇ ਸਰੀਰ ਨੂੰ ਐਨਰਜੀ ਦਿੰਦਾ ਹੈ। ਤੇ ਕੇਲਾ ਜਿਹੜਾ ਹੈਗਾ ਬਹੁਤ ਜ਼ਿਆਦਾ ਮਾਤਰਾ ਵਿੱਚ ਨਹੀਂ ਖਾਣਾ ਚਾਹੀਦਾ, ਕਿਉਂਕਿ excess of everything is bad. ਸੋ ਕੇਲਾ ਖਾਓ, ਆਪਣੀ ਸਿਹਤ ਬਣਾਓ। Thank you for watching my video.